ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਐਡੇ ਬੁਰੇ ਹਾਲਾਤ ਨੇ ਪੰਜਾਬ ਦੇ ਵੀ ਦੇਖੋ ਤੁਸੀਂ, ਚੋਰਾਂ ਨੇ ਹੁਣ ਗੁਰਦੁਆਰੇ ਵੀ ਨਹੀਂ ਬਖਸ਼ੇ। ਆਹ ਦੇਖੋ ਤੁਸੀਂ, ਦੋ ਬੰਦੇ ਨੇ ਤੇ ਗੁਰੂ ਦੀ ਗੋਲਕ ਤੋੜ ਰਹੇ ਨੇ। ਆ ਹੁਣ ਦੂਸਰਾ ਬੰਦਾ ਵੀ ਜਿਹੜਾ ਆ ਗਿਆ ਜੀ, ਤੇ ਇਹਨਾਂ ਨੇ ਗੁਰੂ ਘਰ ਚੋਂ ਹੀ ਸਰੋਪਾ ਲੈ ਕੇ ਤੇ ਉਹਦੇ ਵਿੱਚ ਹੀ ਪੈਸੇ ਜਿਹੜੇ ਪਾ ਕੇ ਉਹ ਖੜਨੇ। ਆਹ ਦੇਖੋ ਤੁਸੀਂ, ਇੱਕ ਤੋੜ ਰਿਹਾ ਤੇ ਦੂਸਰਾ ਬੰਦਾ ਆਹ ਦੇਖੋ ਤੁਸੀਂ ਹੁਣ ਸਰੋਪਾ ਲੈ ਕੇ ਜਿਹੜਾ ਉਹ ਆ ਗਿਆ ਮਿੰਟੋ ਮਿੰਟੀ। ਆਹ ਦੇਖੋ, ਇਹ ਸਰੋਪਾ ਲੈ ਕੇ ਆ ਗਿਆ ਤੇ ਇਹਨਾਂ ਨੇ ਹੁਣ ਜਿਹੜੀ ਗੁਰੂ ਦੀ ਗੋਲਕ ਦੇ ਵਿੱਚੋਂ ਜਿੰਨੇ ਵੀ ਪੈਸੇ ਨੇ ਉਹ ਸਾਰੇ ਕੱਢ ਕੇ ਲੈ ਜਾਣੇ। ਇਹਨਾਂ ਨੂੰ ਕਿਸੇ ਦਾ ਡਰ ਨਹੀਂ ਹੈ ਕਿ ਸਾਨੂੰ ਕੋਈ ਦੇਖ ਰਿਹਾ ਜਾਂ ਨਹੀਂ ਦੇਖ ਰਿਹਾ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਹੁਣ ਗੁਰੂ ਦੇ ਗੁਰਦੁਆਰੇ ਵੀ ਜਿਹੜੇ ਸੇਫ ਨਹੀਂ ਹੈ। ਇਸ ਕਰਕੇ ਮੇਰੇ ਵੀਰੋ, ਧਿਆਨ ਰੱਖਿਆ ਕਰੋ ਆਪਦਾ, ਕਿਉਂਕਿ ਚੋਰੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣਾ ਧਿਆਨ ਜ਼ਰੂਰ ਰੱਖਿਆ ਕਰੋ ਵੀਰ ਜੀ।